ਸੰਗਤ ਤੁਰੀ ਫਿਰਦੀ ਕਿਉਂ? ਕੀ ਗੱਲ ਬਈ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਤੁਸੀਂ ਮਹਾਰਾਜ ਦੇ ਘਰੇ ਆਏ ਹੋ, ਤੁਸੀਂ ਨੋਰਮਲ ਬੰਦੇ ਵਾਂਗੂ ਆਓ। ਤੁਸੀਂ ਕਿ ਸਾਰਿਆਂ ਨੂੰ ਇਕੱਠ ਕਰਦੇ ਫਿਰਦੇ ਹੋ? ਹੁਣ ਤੁਹਾਡੇ ਬਰਛੇ ਵਾਲੇ ਕਿੱਥੇ ਨੇ? ਮੈਨੂੰ ਇਹ ਦੱਸੋ, ਮੈਨੂੰ ਇਹ ਸਮਝ ਨਹੀਂ ਆਉਂਦੀ, ਹੁਣ ਸੇਵਾਦਾਰ ਕਿੱਥੇ ਆ? ਹੁਣ ਨਹੀਂ ਦਿਖਦਾ, ਹੁਣ ਦਿਖਦਾ ਨਹੀਂ ਇਹਨਾਂ ਨੂੰ। ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਸਾਡੇ ਗੁਰਸਿੱਖ ਗਏ ਕਿੱਥੇ ਆ? ਉਹਨਾਂ ਨੂੰ ਸ਼ਰਮ ਆਉਂਦੀ ਮਾੜੀ ਮੋਟੀ, ਜਥੇਬੰਦੀਆਂ ਨੂੰ ਹੋਣੀ ਚਾਹੀਦੀ ਹੈ। ਸਪੈਸ਼ਲ ਟਰੀਟ ਕਰ ਰਹੇ ਉਹਨੂੰ, ਉਹ ਜਿਹਾ ਕੀ ਹੈ ਸਪੈਸ਼ਲ ਹੋਊਗਾ? ਆਪਦਾ ਬਾਹਰ ਹੋਊਗਾ ਵੱਡੇ ਪੱਧਰ ਤੇ, ਆਪਦਾ ਬਾਹਰ ਜਾ ਕੇ ਜੋ ਮਰਜ਼ੀ ਕਰੇ। ਗੁਰੂ ਘਰ ਬੰਦਾ ਸਿੰਪਲ ਆਵੇ, ਚਾਰ ਬੰਦੇ ਜਿਹੜੇ ਨਾਲ ਰੱਖਦੇ ਸਿਰਫ ਉਹੀ ਰੱਖੇ। ਸੰਗਤ ਨੂੰ ਕਵੇ ਬਈ ਆਪਦਾ ਜਿਵੇਂ ਸੀ ਪਹਿਲਾਂ ਉਵੇਂ ਰਹੋ। ਕੀ ਉਹਦੇ ਨਾਲ ਫੋਟੋ ਖਿਚਾਉਂਦੇ ਫਿਰਦੇ? ਕੀ ਉਹ ਮਾਰ ਪੁੱਛੋ ਬਈ, ਹੱਦ ਹੋਈ ਪਈ ਮੈਂ ਕਹਿੰਦੀ ਇਹਨਾਂ ਦੀ। ਉਦੋਂ ਉਹ ਜ਼ਬਰਦਸਤੀ ਕਰਦੀਆਂ ਪਈਆਂ, ਉਹਨਾਂ ਦਾ ਕੀ ਹੱਕ ਬਣਦਾ ਇਹਨੂੰ ਧੱਕੇ ਮਾਰਨ ਦਾ?
ਮੈਡਮ, ਵਾਹਿਗੁਰੂ ਵਾਹਿਗੁਰੂ
ਨਹੀਂ ਯਾਰ, ਤੁਸੀਂ ਨਹੀਂ ਬੋਲ ਸਕਦੇ, ਤੁਸੀਂ ਬੋਲਣ ਜੋਗੇ ਹੁੰਦੇ ਤੇ ਮੈਂ ਅੱਜ ਨਾ ਬੋਲਦੀ।
ਵਾਹਿਗੁਰੂ, ਇਹ ਨਹੀਂ ਬੋਲ ਸਕਦੇ ਅਸੀਂ ਨਹੀਂ, ਅਸੀਂ ਵੀ ਸੰਗਤ ਵਾਂਗੂ ਆਏ ਆ ਵਾਹਿਗੁਰੂ।
ਮੈਂ ਜਦੋਂ ਦਾ ਆਇਆ ਮੈਂ ਉਦੋਂ ਦੀ ਦੇਖਦੀ ਪਈ ਆ, ਸੰਗਤ ਵਾਂਗੂ ਉਹ ਨਹੀਂ ਆਇਆ, ਸੰਗਤ ਵਾਂਗੂ ਉਹ ਨਹੀਂ ਆਇਆ, ਠੀਕ ਹੈ?
ਚਲੋ ਸੰਗਤ ਵਾਂਗੂ ਆਪਾਂ ਇੱਥੇ ਨਹੀਂ ਬੋਲ ਸਕਦੇ ਇੰਨਾ ਉੱਚੀ ਅਸੀਂ ਨਹੀਂ ਸਾਰੇ।
ਮੈਂ ਜਦੋਂ ਦਾ ਆਇਆ ਉਦੋਂ ਦੀ ਦੇਖਦੀ ਪਈ ਆ। ਮੇਰਾ ਖੂਨ ਖੋਲਦਾ ਸੀ, ਮੈਂ ਕਿਹਾ ਕੋਈ ਬੋਲੂਗਾ। ਮੈਂ ਕਿ ਇੰਨੇ ਤੁਸੀਂ ਹੋ ਗਏ ਯਾਰ, ਗੁਰੂ ਨਾਨਕ ਤੋਂ ਵੱਡਾ ਹੋ ਗਿਆ, ਨਾਨਕ ਤੋਂ ਵੱਡਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦਾ ਇੰਨਾ ਇੰਨਾ ਕੀ ਹੋ ਗਿਆ ਵੱਡਾ ਉਹ।
ਵਾਹਿਗੁਰੂ ਅਰਦਾਸ ਹੁੰਦੀ ਸੰਗਤ ਇੰਨੀ ਉੱਚੀ ਨਹੀਂ, ਅਸੀਂ ਵੀ ਤੁਹਾਡੇ ਵਾਂਗੂ ਸੰਗਤ ਹੀ ਆਏ ਆ ਵਾਹਿਗੁਰੂ। ਥੋੜਾ ਵਾਹਿਗੁਰੂ ਗੁੱਸਾ ਕ੍ਰੋਧ ਨੂੰ ਕ੍ਰੋਧ ਨੂੰ ਵਾਹਿਗੁਰੂ ਪਾਲੋ, ਥੋੜਾ ਕ੍ਰੋਧ ਨੂੰ ਪਾਲੋ ਵਾਹਿਗੁਰੂ।
ਗੁੱਸੇ ਗੁੱਸੇ ਵਾਲੀ ਗੱਲ ਹੁੰਦਾ ਮੈਨੂੰ ਦਿਖਦਾ ਨਹੀਂ। ਕ੍ਰੋਧ ਮੇਰਾ ਤਾਂ ਹੀ ਮੈਂ ਤਾਂ ਮੈਂ ਸਿਰ ਦੇਖਦੀ ਪਈ ਸੀ ਉਹਦੇ ਕਰਕੇ।
ਅਸੀਂ ਸ਼ਾਇਦ ਤੱਕੋ ਉਹਦੇ ਕਰਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ, ਆਪਾਂ ਆਪਾਂ ਕਿੱਥੇ ਖਲੋ ਕੇ ਬੋਲਣੇ?
ਮੈਂ ਮੈਂ ਤਾਂ ਉਹਨੂੰ ਮੂੰਹ ਨਾ ਲਾਵਾਂ, ਮੈਂ ਤਾਂ ਮੈਂ ਮੇਰੇ ਮੇਰਾ ਮੈਨੂੰ ਮਹਾਰਾਜ ਦੱਸ, ਮੈਨੂੰ ਪਤਾ ਮਹਾਰਾਜ ਮੈਨੂੰ ਮਾਫ ਕਰਿਓ, ਮੈਨੂੰ ਪਤਾ, ਮੈਨੂੰ ਪਤਾ, ਪਰ ਤੁਸੀਂ ਕੋਈ ਬੋਲਿਆ ਨਹੀਂ, ਮੈਨੂੰ ਬੜਾ ਗੁੱਸਾ ਆਇਆ।
ਪਤਾ ਉੱਚੀ ਬੋਲ ਨਹੀਂ ਸਕਦੇ। ਪਹਿਲਾਂ ਆਪਾਂ ਉੱਚੀ ਗੱਲ ਨਹੀਂ ਕਰ ਸਕਦੇ, ਉੱਚੀ ਗੱਲ ਨਹੀਂ ਕਰ ਸਕਦੇ ਵਾਹਿਗੁਰੂ, ਤੇ ਕਿੱਥੇ ਬੋਲਣ ਦੇ? ਥੋੜਾ ਸ਼ਾਂਤ ਕੇ ਸੰਗਤ ਹੋਰ ਨੂੰ ਕਹਿ ਦਿਓ, ਤੁਸੀਂ ਸੀਨੀਅਰ ਨੂੰ ਜਾ ਕੇ ਕਹਿ ਦਿਓ, ਸੀਨੀਅਰ ਨੂੰ ਕਹਿ ਦਿਓ।
ਸੀਨੀਅਰ ਉੱਥੇ ਜਾ ਕੇ ਬੋਲਿਓ, ਉਹ ਤਾਂ
ਉੱਥੇ ਨਾ ਬੋਲੋ, ਅਕਾਲ ਤਖਤ ਸਾਹਿਬ ਤੇ ਚੱਲ ਜਾਓ, ਉੱਥੇ ਨਾ ਸੁਣਨਗੇ ਤੁਹਾਡੀ। ਜੇ ਉੱਥੇ ਨਹੀਂ ਸੁਣਦੇ ਮੇਰੇ ਨਾਲ ਚੱਲੋ।
ਜਿਹੜੇ ਬੰਦੇ ਸੇਵਾਦਾਰ ਆ ਉਹਨਾਂ ਨੂੰ ਨਹੀਂ ਦਿਖਦਾ, ਉਹ ਅੰਨੇ ਹੋ ਗਏ ਆ ਤੇ ਉਹਨਾਂ ਨੂੰ ਕੀ ਬੋਲਣਾ?
ਵਾਹਿਗੁਰੂ ਉਹ ਹੋ ਗਏ, ਅਸੀਂ ਥੋੜਾ ਹੋ ਗਏ ਆ
ਉਹ ਉਹ ਤਾਂ ਵੈਸੇ ਵਿਕੇ ਹੋਏ ਆ, ਮੈਂ ਤਾਂ ਮੂੰਹ ਤੇ ਕਹਿੰਦੀ ਆ।
ਵਾਹਿਗੁਰੂ। ਇਹ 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 ਬਚਨ ਅਸੀਂ ਨਹੀਂ ਬੋਲ ਸਕਦੇ, ਅਸੀਂ ਖਲੋਤੇ ਗੁਰੂ ਰਾਮਦਾਸ ਘਰ ਆ।
ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਖਵਾਇਆ ਕਿ ਉਹਨਾਂ ਨੂੰ ਇਹੋ ਜਿਹਾ ਕੀ ਖਵਾਇਆ ਮੈਨੂੰ ਨਹੀਂ ਪਤਾ। ਉਹਨਾਂ ਨੂੰ ਏਦਾਂ ਟ੍ਰੀਟਮੈਂਟ ਕਰਦੇ ਜਿਵੇਂ ਬੜੇ ਮਹਾਪੁਰਸ਼ ਨੇ।
ਤੁਸੀਂ ਕੋਈ ਗੱਲ ਨਹੀਂ, ਆ ਜਾਓ ਵਾਹਿਗੁਰੂ, ਆ ਜਾਓ, ਕੋਈ ਨਹੀਂ ਵਾਹਿਗੁਰੂ, ਸਾਰਾ ਮੀਡੀਆ ਵੇਖਣ ਡਿਆ, ਕੋਈ ਗੱਲ ਨਹੀਂ ਵਾਹਿਗੁਰੂ, ਆ ਜਾਓ, ਕੋਈ ਗੱਲ ਨਹੀਂ ਸੰਗਤ ਸਾਈਡ ਤੇ ਹੋ
ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਨੇ ਕੀ ਸੇਵਾ ਕੀਤੀ ਹੈ। ਨਹੀਂ, ਉਹਨਾਂ ਨੇ ਉਹਨਾਂ ਨੇ ਇਹੋ ਜਿਹਾ ਕੀ ਸੇਵਾ ਕੀਤੀ ਹੈ? ਹੱਦ ਨੇ।
ਕੋਈ ਗੱਲ ਨਹੀਂ, ਉਧਰ ਚੱਲ ਜਾਓ ਸਾਈਡ ਤੇ।
ਟੀਆਰਪੀ ਲੈਣ ਵਾਸਤੇ ਤੁਸੀਂ ਬੋਲੇ ਉੱਥੇ ਅੰਦਰ।
ਇੱਕ ਸੈਕਿੰਡ, ਮੈਂ ਨਾ ਕੋਈ ਇੰਨੀ ਫੁੱਦੂ ਨਹੀਂ ਹੈ ਟੀਆਰਪੀ ਲੈਣ ਵਾਸਤੇ ਬੋਲਾਂ।
ਹਾਂਜੀ।
ਸਹੀ ਗੱਲ, ਸਹੀ ਗੱਲ ਤੇ ਬੋਲੀ ਆ ਮੈਂ।
ਹਾਂ, ਨਹੀਂ ਨਹੀਂ, ਆ ਫਿਰ ਫਿਰ ਬਾਬਾ ਇਹ ਲੋਕ ਕਹਿੰਦੇ ਕਹਿਣਗੇ ਮੁੜ ਕੇ, ਫਿਰ ਤੁਸੀਂ ਬੋਲਦੇ ਕਿਉਂ ਨਹੀਂ? ਖਲੋ ਤੁਸੀਂ ਤੁਸੀਂ ਖਲੋ ਕੇ ਬੋਲੋ, ਫਿਰ ਦੱਸੋ ਇਹ ਲੱਗਦਾ ਕਿ Rahul ਗਾਂਧੀ ਹੈ ਤੁਹਾਨੂੰ?
ਫਿਰ ਫਿਰ ਬੋਲੇ ਕਿਉਂ ਨਹੀਂ? ਫਿਰ ਬੋਲੇ ਕਿਉਂ ਨਹੀਂ? ਫਿਰ ਕੀ ਮਨਸ਼ਾ ਕੀ ਸੀ? ਮਨਸ਼ਾ ਕੀ ਸੀ ਬੋਲਣ ਦੀ?
ਮ- ਮਨਸ਼ਾ ਕੀ ਹੈਗੀ ਆ?
ਕੋਈ ਮਨਸ਼ਾ ਨਹੀਂ ਹੈਗੀ, ਠੀਕ ਹੈ?
ਜੀ,
ਹਾਂਜੀ।
ਗਲਤ ਬੋਲ, ਗਲਤ ਸੀਗਾ, ਗਲਤ ਬੋਲਤਾ ਮੈਂ।
ਨਹੀਂ ਨਹੀਂ ਨਹੀਂ, ਕਿੱਥੋਂ ਆਏ ਹੋ? ਕੀ ਨਾਮ ਹੈ ਤੁਹਾਡਾ?
ਕੀ ਨਾਮ ਕੀ ਹੈ ਤੁਹਾਡਾ?
ਮੈਮ, ਨਾਮ ਕੀ ਹੈ?
ਨਾਮ ਕੀ ਹੈ ਤੁਹਾਡਾ?
ਮੈਮ, ਤੁਸੀਂ ਬੋਲਦੇ ਕਿਉਂ ਨਹੀਂ ਪਏ? ਜੇ ਜੋਸ਼ ਆਇਆ ਕਿ ਵੀਆਈਪੀ ਕੀ
ਕੀ ਮਨਸ਼ਾ ਕੀ ਸੀ? ਕੀ
ਗਲਤ ਕਿਹਾ ਜਾਊਗਾ।
ਕਾਰਨ ਸੀਗਾ? ਕੀ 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 ਗੱਲ ਹੋਈ?
ਤੁਹਾਨੂੰ ਗਲਤ ਕਿਹਾ ਜਾਏਗਾ ਐਵੇਂ। ਰਹਿਣ ਦੋ।
ਰਾਹ ਰਾਹ
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਂ ਜਸਵੰਤ ਸਿੰਘ ਆ ਤੇ ਪਿੰਡ ਮੇਰਾ ਹਰਪੁਰਾ ਵਾ, ਜ਼ਿਲ੍ਹਾ ਗੁਰਦਾਸਪੁਰ। ਮੈਂ ਯੂ ਐਸ ਏ ਅਮਰੀਕਾ 'ਚ ਰਹਿੰਦਾ ਵਾਂ।
ਕੀ ਗੱਲ ਹੋਈ ਸਾਰੀ? ਤੁਸੀਂ ਮੌਕੇ ਤੇ ਸੀ ਉਸ ਜਦੋਂ?
ਮੈਂ ਉਸ ਟਾਈਮ ਮੌਕੇ ਦੇ ਉੱਤੇ ਸੀਗਾ।
ਹੂੰ।
ਅਸੀਂ ਆਪਣੀ ਫੈਮਿਲੀ ਦੇ ਨਾਲ, ਇਹ ਮੇਰੇ ਰਿਸ਼ਤੇਦਾਰ ਵਾ, ਬ੍ਰਦਰ ਵਾ, ਇਹ ਵੀ ਯੂ ਐਸ ਏ ਤੋਂ ਆਏ ਹੋਏ ਆ।
ਜੀ ਜੀ।
ਅਸੀਂ ਆਪਣੇ ਬੱਚਿਆਂ ਦੇ ਨਾਲ ਇੱਥੇ ਮੱਥਾ ਟੇਕਣ ਆਏ ਸੀਗੇ ਤੇ ਕੁਝ ਗਲਤੀਆਂ ਗੁਨਾਹ ਗੁਰੂ ਰਾਮਦਾਸ ਦੇ ਦਰਬਾਰ 'ਚ ਆ ਕੇ ਮਾਫੀ ਵਾਸਤੇ ਪਹੁੰਚੇ ਸੀ ਕਿ ਮਹਾਰਾਜ ਸਾਨੂੰ ਮਾਫ ਕਰ।
ਹੂੰ। ਜੀ।
ਤੇ ਸਾਨੂੰ ਨਹੀਂ ਸੀ ਪਤਾ ਕਿ rahul ਜੀ ਆਏ ਹੋਏ ਆ ਜਾਂ ਤੇ ਕੋਈ ਵਿਰੋਧਤਾ ਕਰ ਰਿਹਾ ਵਾ।
ਹੂੰ।
ਅਸੀਂ ਰੂਟੀਨ ਦੇ ਵਿੱਚ ਮੱਥਾ ਟੇਕ ਰਹੇ ਸੀਗੇ ਤੇ ਉਹ ਪਹਿਲਾਂ rahul ਜੀ ਉੱਥੇ ਸਬੀਲ ਤੇ ਮੱਥਾ ਅਹ ਆਪਣੀ ਸਬੀਲ ਤੇ ਜਲ ਛਕਾ ਰਹੇ ਸੀਗੇ।
ਹੂੰ। ਹੂੰ।
ਇਹ ਲੜਕੀ ਨੇ ਇੱਕਦਮ ਉੱਥੇ ਆਣ ਕੇ ਵਿਰੋਧ ਕੀਤਾ ਤੇ ਫਿਰ ਇਹ ਦੌੜ ਗਈ ਆ।
ਹੂੰ।
ਮੈਂ ਉਸ ਸਮੇਂ ਸੋਚਿਆ ਵੀ ਕੋਈ ਵਿਰੋਧ ਕਰਨ ਵਾਲਾ ਹੋਰ ਵਾ।
ਹੂੰ।
ਬਹੁਤ ਸਾਰੇ ਕੈਮਰੇ ਵਾਲੇ ਪੱਤਰਕਾਰ ਇਸ ਲੜਕੀ ਦੇ ਮਗਰ ਦੌੜੇ ਨਾ ਜਦੋਂ, ਤੇ ਮੈਂ ਕੋਈ ਫਿਲਮ ਸਟਾਰ ਆਇਆ ਵਾ ਜਾਂ ਪਤਾ ਨਹੀਂ ਕੌਣ ਵਾ, ਕਿੱਧਰ ਨੂੰ ਜਾ ਰਹੇ ਆ।
ਹੂੰ।
ਮੈਂ ਫਿਰ ਇਹਦਾ ਪਿੱਛਾ ਕੀਤਾ ਲੜਕੀ ਦਾ ਵੀ ਵੇਖਦੇ ਆ ਕੌਣ ਵਾ।
ਹੂੰ।
ਫਿਰ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਉੱਥੇ ਵਿਰੋਧਤਾ ਕੀਤੀ ਆ।
ਪਰ ਜਦੋਂ ਇਹਨੇ ਵਿਰੋਧਤਾ ਕੀਤੀ, ਤੁਸੀਂ ਲਾਗੇ ਸੀ, ਕੀ ਗੱਲਬਾਤ ਕੀਤੀ ਨੇ?
ਲਾ- ਗੱਲਬਾਤ ਇਹਨੇ ਇਹੋ ਕੀਤੀ ਆ, ਮੇਨ ਉਹਦਾ ਮਕਸਦ ਵਾ ਕਿ ਵੀਆਈਪੀ ਟ੍ਰੀਟਮੈਂਟ ਕਿਉਂ ਦਿੱਤਾ ਜਾ ਰਿਹਾ ਵਾ। ਇਹ ਗੁਰੂ ਰਾਮਦਾਸ ਦਾ ਘਰ ਵਾ, ਇਹ ਨਿਮਾਣਿਆਂ ਦਾ ਮਾਣ ਵਾ, ਨਿਤਾਣਿਆਂ ਦਾ ਤਾਣ ਵਾ, ਇੱਥੇ ਸਰਬ ਸਾਂਝੀਵਾਲਤਾ ਵਾ। ਹਰ ਇੱਕ ਨੂੰ ਪਰਮੇਸ਼ਰ ਦੇ ਘਰ ਵਿੱਚ, ਰੱਬ ਦੇ ਘਰ ਵਿੱਚ ਬਰਾਬਰ ਦਾ ਅਹ, ਸਤਿਕਾਰ ਮਾਣ ਦੇਣਾ ਚਾਹੀਦਾ ਵਾ।
ਮਤਲਬ ਤੁਸੀਂ ਸਮਝਦੇ ਹੋ ਕਿ ਉਹਦੀ ਕੁੜੀ ਦਾ ਜਿਹੜਾ ਵਿਰੋਧ ਸੀ, ਉਹ ਜਾਇਜ਼ ਸੀ?
ਹੋਰ ਕੀ ਗੱਲਬਾਤ ਹੋਈ? ਉਹ ਭਾਵੁਕ
ਕੁੜੀ ਦਾ ਭਾਵੁਕ ਸੀਗੀ ਉਹ, ਤੇ ਮੈਨੂੰ ਲੱਗਦਾ ਵਾ ਕਿ ਉਹਦੇ ਕੋਈ ਜਿਹੜੇ ਜਿੱਦਾਂ ਪਿੱਛੇ ਸਮੇਂ ਦੇ ਵਿੱਚ ਕੁਝ ਕਾਂਗਰਸ ਪਾਰਟੀ ਵੱਲੋਂ ਅਟੈਕ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, ਉਹਨਾਂ ਦਾ ਨਾਂ ਲੱਗਦਾ ਉਹਨਾਂ ਨੇ ਕੀਤਾ ਵੀ ਆ, ਤੇ ਉਹ ਲੜਕੀ ਦੇ ਅੰਦਰ ਉਹ ਚੀਜ਼ ਸੀਗੀ।
ਹੂੰ ਹੂੰ। ਪਰ ਤੁਸੀਂ ਕਹਿ ਰਹੇ ਕਿ ਅੰਦਰ ਹੋਰ ਵੀ ਗੱਲਬਾਤ ਹੋਈ ਆ।
ਹੋਰ ਕੋਈ ਗੱਲਬਾਤ ਨਹੀਂ ਹੋਈ। ਇਹਨੇ ਇਹੋ ਕਿਹਾ ਵਾਂਦੀ ਵੀ ਮੈਂ ਚਾਹੁੰਦੀ ਹਾਂ ਵੀ ਭਾਈ ਤਿੰਦਰਪਾਲ ਵਰਗੇ ਕਥਾਵਾਚਕ ਹੋਰ ਸਿੱਖ।
ਤੇ ਚੜੀ ਜਦੋਂ ਉਹ ਆਇਆ, ਮੈਂ ਰਿਸਪੈਕਟ ਕਰਦੀ ਹਾਂ, ਮੇਰੇ ਪਿਓ ਦੀ ਉਮਰ ਦਾ, ਮੈਂ ਰਿਸਪੈਕਟ ਕਰਦੀ ਹਾਂ, ਪਰ ਜਿੱਥੇ ਮੇਰਾ ਫਾਦਰ ਸਾਹਿਬ ਵੀ ਗਲਤ ਹੋਗਾ ਨਾ, ਮੈਂ ਉਹਨੂੰ ਵੀ ਬੋਲੂੰਗੀ ਕਿ ਫਾਦਰ ਸਾਹਿਬ, ਤੁਸੀਂ ਇੱਥੇ ਗਲਤ ਹੋ। ਮੈਨੂੰ ਗੁੱਸਾ ਚੜਿਆ, ਮੈਂ ਕਿਹਾ ਤੁਸੀਂ ਆਓ, ਤੁਸੀਂ ਆਪਦੇ ਸਿਕਿਉਰਿਟੀ ਗਾਰਡ ਲੈ ਕੇ ਆਓ, ਚਾਹੇ ਚਾਰ ਪੰਜ ਲੈ ਕੇ ਆਓ, ਚਲ ਦੋ ਕੈਮਰਾ ਮੈਨ ਲੈ।
ਟੀਆਰਪੀ ਲੈਣ ਵਾਸਤੇ ਤੁਸੀਂ ਬੋਲੇ ਉੱਥੇ ਅੰਦਰ।
ਇੱਕ ਸੈਕਿੰਡ, ਮੈਂ ਨਾ ਕੋਈ ਇੰਨੀ ਫੁੱਦੂ ਨਹੀਂ ਹੈ ਟੀਆਰਪੀ ਲੈਣ ਵਾਸਤੇ ਬੋਲਾਂ।
ਹਾਂਜੀ।
ਸਹੀ ਗੱਲ, ਸਹੀ ਗੱਲ ਤੇ ਬੋਲੀ ਆ ਮੈਂ।
ਹਾਂ, ਨਹੀਂ ਨਹੀਂ, ਆ ਫਿਰ ਫਿਰ ਬਾਬਾ ਇਹ ਲੋਕ ਕਹਿੰਦੇ ਕਹਿਣਗੇ ਮੁੜ ਕੇ, ਫਿਰ ਤੁਸੀਂ ਬੋਲਦੇ ਕਿਉਂ ਨਹੀਂ? ਖਲੋ ਤੁਸੀਂ ਤੁਸੀਂ ਖਲੋ ਕੇ ਬੋਲੋ, ਫਿਰ ਦੱਸੋ ਇਹ ਲੱਗਦਾ ਕਿ rahul ਗਾਂਧੀ ਨੇ ਤੁਹਾਨੂੰ
ਫਿਰ ਫਿਰ ਬੋਲੇ ਕਿਉਂ ਨਹੀਂ? ਫਿਰ ਬੋਲੇ ਕਿਉਂ ਨਹੀਂ? ਫਿਰ ਕੀ ਮਨਸ਼ਾ ਕੀ ਸੀ? ਮਨਸ਼ਾ ਕੀ ਸੀ ਬੋਲਣ ਦੀ?
ਮ- ਮਨਸ਼ਾ ਕੀ ਹੈਗੀ ਆ?
ਕੋਈ ਮਨਸ਼ਾ ਨਹੀਂ ਹੈਗੀ, ਠੀਕ ਹੈ?
ਜੀ।
ਗਲਤ ਬੋਲ, ਗਲਤ ਸੀਗਾ, ਗਲਤ ਬੋਲਤਾ ਮੈਂ।
ਨਹੀਂ ਨਹੀਂ ਨਹੀਂ, ਕਿੱਥੋਂ ਆਏ ਹੋ? ਕੀ ਨਾਮ ਹੈ ਤੁਹਾਡਾ?
ਕੀ ਨਾਮ ਕੀ ਹੈ ਤੁਹਾਡਾ?
ਮੈਮ, ਨਾਮ ਕੀ ਹੈ?
ਨਾਮ ਕੀ ਹੈ ਤੁਹਾਡਾ?
ਮੈਮ, ਤੁਸੀਂ ਬੋਲਦੇ ਕਿਉਂ ਨਹੀਂ ਪਏ? ਜੇ ਜੋਸ਼ ਆਇਆ ਕਿ ਵੀਆਈਪੀ
ਕੀ ਮਨਸ਼ਾ ਕੀ ਸੀ? ਕੀ ਪਹਿਲਾਂ ਇਹ ਦੱਸੋ ਜੀ, ਕੀ ਕਾਰਨ ਸੀਗਾ?
ਕੀ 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 ਗੱਲ ਹੋਈ?
ਤੁਹਾਨੂੰ ਗਲਤ ਕਿਹਾ ਜਾਏਗਾ ਐਵੇਂ। ਰਹਿਣ ਦੋ।
ਰਾਹ ਰਾਹ।